ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਤਾਜ਼ੇ ਸੂਏ ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਜੀ ਵੀਰੇ ਆਪਣਾ।
ਮੋਬਾਈਲ ਨੰਬਰ ਜੀ।
8195096573।
ਠੀਕ ਆ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਵਹਿ ਗਈਆਂ ਗਾਈਆਂ ਜੀ।
ਹਾਂਜੀ ਵੀਰੇ, ਵੇਖ ਗਏ।
ਠੀਕ ਆ, ਜਰਸੀ ਤੋਂ ਸ਼ੁਰੂ ਕਰ ਲੈਂਦੇ, ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ, ਪਰਸੋਂ ਸੂਈ ਆ ਇਹ।
ਬੱਚਾ ਕੀ ਦਿੱਤਾ ਜੀ?
ਬੱਚਾ ਵੀਰੇ।
ਜੇਰ ਡਨ ਆ ਜੀ?
ਜੇਰ ਡਾਨਾ ਵੀਰੇ।
ਠੀਕ ਆ ਜੀ। ਬੌਲਾ ਹੈ ਕਿ ਦੁੱਧ ਆ ਜੀ ਹੁਣ?
ਬਾਹਲਾ ਹੀ ਆ ਵੀਰੇ, ਇਹ ਥੱਲੇ 10-11 ਕਿਲੋ ਹੋਊਗਾ।
ਠੀਕ ਆ, 10-11 ਕਿਲੋ ਨੈਟ ਤਿਆਰ ਆ।
ਹਾਂਜੀ।
ਤੇ ਥਣਾ ਦੀ ਓਕੇ ਆ ਜੀ?
ਜਮਾ ਓਕੇ, ਧਾਰਾ ਮਾਰ ਕੇ ਦਿਖਾਵਾਂਗੇ ਬੱਚੇ ਦਾ।
ਠੀਕ ਆ ਜੀ, ਤੋੜ ਕੇ ਦਿਖਾ ਦਿਓ ਜੀ। ਸੋਹਣੀ ਫੇਸ ਕੁਆਲਿਟੀ, ਦੂਜਾ ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਹੋਈ ਆ, ਪਰਸੋਂ ਦੀ ਸੂਈ, ਮਗਰ ਬੱਚਾ ਵੱਛਾ ਹੈ ਜੀ। ਤਿਆਰੀ ਕਰਮ ਵਾਲੀ ਦੀ ਚੰਗੀ ਆ ਜੀ, ਥਣਾ ਦੀ ਓਕੇ ਆ। 10 ਤੋਂ 11 ਕਿਲੋ ਬੌਲਾ ਨੈਟ ਰੈਡੀ ਆ। ਤਸੱਲੀ ਤੁਸੀਂ ਕਰਨੀ ਹੈ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ, ਚਾਹੇ 6 ਟਾਈਮ ਚਵਾਈ ਕਰ ਲਿਓ। ਥਣਾ ਦੀ ਸਾਫ਼ ਆ ਜੀ, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲੇ ਚਾਰ ਹੀ ਥਣ ਆ, ਕੋਈ ਵਾਧੂ ਸ਼ਾਕ ਨਹੀਂ, ਕੋਈ ਭੂਰ ਛਿੱਟਾ ਨਹੀਂ। ਬਾਈ ਕਹਿੰਦਾ ਧਾਰਾ ਮਾਰ ਕੇ ਚੈੱਕ ਵੀ ਕਰਾ ਦਾਂਗੇ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਵੀਰੇ ਪਲੂਣ ਦਾ 14 ਕਿਲੋ ਚੋਇਆ ਉਹਨਾਂ ਨੇ, 13-14 ਕਿਲੋ 14 ਕਿਲੋ।
ਠੀਕ ਆ ਜੀ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ, 9:46 ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਧਾਰਾ ਮਾਰ ਕੇ ਆਪਾਂ ਚੈੱਕ ਕਰਵਾ ਦਿੰਨੇ, ਕਿਉਂਕਿ ਕਈ ਵਾਰ ਕੋਈ ਵੀਰ ਨਾ ਦੂਰੋਂ ਚੱਲ ਕੇ ਆਉਂਦਾ ਹੁੰਦਾ, ਥਣਾਂ ਦੀ ਪਾਸ ਹੋਵੇ ਫਿਰ ਕੋਈ ਟੈਨਸ਼ਨ ਨਹੀਂ ਹੁੰਦੀ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਚਾਹੇ ਨਿਆਣਾ ਪਾਉਣਾ ਪਾ ਲਿਓ ਤੇ ਚਾਹੇ ਨਹੀਂ ਪਾਉਣਾ ਤੇ ਨਾ ਪਾਇਓ। ਮੁੱਲ ਹੋ ਜੀ, ਧਾਰਾ ਮਾਰ ਕੇ ਚੈੱਕ ਕਰਾ ਦਿੰਨੇ ਆ। ਮਗਰਲੇ ਥਣਾਂ ਚੋਂ ਗੰਨੇ ਵਰਗੀ ਧਾਰ ਮੂਹਰਲਿਆਂ 'ਚ ਮਾਰਦੇ ਬਾਈ। ਲਓ ਜੀ, ਚਾਰੇ ਥਣਾਂ ਚੋਂ ਚਵਾਈ ਓਕੇ ਆ। ਕੀ ਮੁੱਲ ਆ ਬਾਈ ਇਹਦਾ?
ਯਾਰ ਮੁੱਲ ਤਾਂ ਜਿੰਨਾ ਮਰਜੀ, 38,000 ਦੀ ਦਾਂਗੇ।
ਹੋ ਜੂ ਮਾੜਾ ਮੋਟਾ ਮਾਨਤਾਨ?
ਕਰ ਦਾਂਗੇ ਵੀਰੇ।
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 38,000 ਦੀ ਯੈਸ ਨੋ ਆ। ਬਾਕੀ ਮਾਨਤਾਨ ਕਰ ਦਾਂਗੇ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ। 2 ਨੰਬਰ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਆ।
ਠੀਕ ਆ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਵੀਰੇ ਕੱਲ੍ਹ ਆਥਣੇ ਸੂਈ ਆ।
ਜੇਰ ਡਨ ਆ ਜੀ?
ਜੇ ਡਾਨਾ ਵੀਡੀਓ ਹੈਗੀ ਆ, ਬੱਚਾ ਹੀ ਇਹਦੇ ਮਗਰ ਵੀਰੇ।
ਬੱਚਾ ਕੀ ਦਿੱਤਾ ਜੀ? ਇਹਦੇ ਮਗਰ ਵੀ ਬੱਚਾ। ਇਹਦੇ ਥੱਲੇ ਕਿੰਨਾ ਬੋਲਾ ਨੈਟ ਰੈਡੀ ਹੈ ਜੀ?
ਇਹ ਵੀਰੇ ਰਾਤ ਥੋੜੀ ਚੋਈ, 4 ਕਿਲੋ ਤੜਕੇ ਚੋਈ ਆ।
ਖਾਲੀ ਨਹੀਂ ਹੋਈ।
ਨਾ ਹਾਲੇ ਨਹੀਂ ਖਾਲੀ
ਜਾਣੀ ਤੜਕੇ 4 ਕਿਲੋ ਪਹਿਲੀ ਚਵਾਈ ਤਾਂ।
ਕੱਲ ਹੱਥ ਨੇ ਪਹਿਲੀ ਚਵਾਈ ਕੀਤੀ, 3 ਕਿਲੋ ਕੱਲ ਹੱਥ ਨੇ ਚੋਇਆ ਸੀ, 4 ਕਿਲੋ ਤੜਕੇ, 7-8 ਕਿਲੋ ਬੋਲੀ ਤਿਆਰ ਹੋ ਜਾਣੀ।
ਠੀਕ ਆ ਜੀ, 4 7-8 ਕਿਲੋ ਬੋਲੀ ਨੈਟ ਰੈਡੀ ਹੈ। ਕਿੰਨਾ ਕੁ ਬਾਜੂ ਬਾਈ?
ਦੁੱਧ ਵੀਰੇ ਦਾ ਪਲੂਣ ਦਾ 15 ਕਿਲੋ ਚੋਇਆ।
ਠੀਕ ਆ ਜੀ, ਬਾਕੀ ਸੇਵਾ ਦਾ ਇਖਤਿਆਰ। ਜਿਹੜੀ 7-8 ਕਿਲੋ ਬਾਈ 10 ਦਾ ਬੌਲੀ ਨੈਟ ਰੈਡੀ ਆ, ਮਗਰ ਬੱਚਾ ਵੱਛਾ ਏ, ਜੇਰ ਦੇ ਪਾਸੋਂ ਡਨ ਆ, ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ ਹੱਥੀ ਚਵਾਈ ਵਾਲੇ। ਬਾਕੀ ਕੱਦ ਵਜਨ ਘਾੜ ਦੀ ਚੰਗੀ ਆ। ਪਹਿਲੇ ਸੂਏ 15 ਕਿਲੋ ਚੋਇਆ ਵਾ, ਐਤੀਆਰ ਦੁੱਧ ਸੇਵਾ ਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਇਹ ਵੀ ਥਣਾਂ ਦੀ ਓਕੇ ਆ ਬਾਈ।
ਜਮਾ ਓਕੇ ਬਾਈ।
ਠੀਕ ਆ ਜੀ, ਥਣਾਂ ਦੀ ਬਾਈ ਕਹਿੰਦਾ ਓਕੇ ਆ, ਬੇਫਿਕਰ ਹੋ ਕੇ ਆ ਜਿਓ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ ਹੈ, ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲਾ ਥਣ ਆ ਜੀ। ਇਹਦਾ ਮੁੱਲ ਜੀ
ਇਹਦਾ ਮੁੱਲ ਵੀਰੇ 45 ਆ, 45,000 ਵੀਰੇ, ਮਾਨ ਤਾਨ ਕਰ ਦਾਂਗੇ।
ਹੋ ਜੂ ਮਾਨਤਾਨ ਜੀ। ਠੀਕ ਆ ਜੀ, ਇਹਦਾ ਮੁੱਲ ਬਾਈ ਕਹਿੰਦਾ 45,000 ਰੁਪਈਆ, ਬਾਕੀ ਮਾਨਤਾਨ ਕਰ ਦਾਂਗੇ। ਇਹਦੀਆਂ ਵੀ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਥਣ ਚਾਰ ਹੀ ਆ, ਉਹ ਵੀ ਗੈਪ ਤੇ ਲੱਗੇ ਆ। ਸੀਲ ਸਾਊ ਕਰਮ ਵਾਲੀ ਇਹ ਵੀ ਪੂਰੀ ਆ, ਚਾਹੇ ਨਿਆਣਾ ਪਾਉਣਾ ਪਾ ਲਿਓ ਤੇ ਚਾਹੇ ਨਹੀਂ ਪਾਉਣਾ ਨਾ ਪਾਇਓ ਜੀ। ਬਾਕੀ ਕ੍ਰੋਸ ਚ ਪੈਂਦੀ ਆ। ਲਓ ਜੀ, ਧਾਰਾਂ ਚੈੱਕ ਕਰ ਲਓ। ਗਰਮੀ ਰਹਿਤ ਗਾਂ ਏ, ਗਰਮੀ ਕਰਮ ਵਾਲੀ ਨੇ ਭੂਰਾ ਨਹੀਂ ਮਨਾਉਣੀ।
ਅਗਲਾ ਬੋਲਾ ਹੀ ਮਾਰਦੀ ਲੈ ਖੱਟ।
ਲਓ ਜੀ, ਚੈੱਕ ਕਰੋ, ਬੌਲਾ ਹੀ ਆ, ਖੱਟਾ ਖੱਟਾ ਜਮਾ। ਮੂਹਰਲੇ ਥਣਾਂ ਚੋਂ ਮਾਰਦੀ ਵੀਰ, ਓਕੇ ਆ ਇਹਨਾਂ ਥਣਾਂ ਚੋਂ। ਲਓ ਜੀ, ਬੇਫਿਕਰ ਹੋ ਕੇ ਆ ਜਾਓ। ਐਨ ਗੰਨੇ ਵਰਗੀ ਮੋਟੀ ਧਾਰ ਆ, ਪ੍ਰੈਸ਼ਰ ਨਾਲ ਡਿੱਗ ਪੈਣੀ ਆ। 45,000 ਚੋਂ ਮਾਨਤਾਨ ਕਰ ਦਾਂਗੇ, ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ।
ਵੱਡੀ ਆ ਵੀਰੇ।
ਧੰਨਵਾਦ ਜੀ।